ਇਹ ਸਭ ਤੋਂ ਪਹਿਲਾਂ ਇੱਥੇ ਬਾਬਾ ਫਰੀਦ ਸਾਹਿਬ ਆਏ ਨੇ।
ਅੱਛਾ ਜੀ।
ਆਹ ਉਹਨਾਂ ਦਾ ਧੂਣਾ ਹੈ।
ਬਾਬਾ ਫਰੀਦ ਜੀ ਦਾ।
ਫਰੀਦ ਜੀ ਦਾ।
ਠੀਕ ਹੈ ਜੀ।
ਫਿਰ ਬਾਬਾ ਜੀ ਗਏ ਪਾਕ ਪਟਣ।
ਠੀਕ ਹੈ ਜੀ, ਠੀਕ ਆ।
ਜਿਹੜਾ ਉੱਥੇ ਨੇਚਾ ਨਾ ਦੋ ਪੈਸੇ ਸੁੱਖੇਗਾ ਟਕਾ, ਤੇ ਬਾਬਾ ਮੈਂ ਤੇਰੇ ਟਕਾ ਚਾੜਾਂਗੀ, ਮੈਨੂੰ ਪੁੱਤਰ ਦੀ ਦਾਤ ਬਖਸ਼।
ਅੱਛਾ ਜੀ।
ਉਹ ਫਿਰ ਨੇਚਾ ਨਾਲ ਅਗਲੇ ਦੀ ਸ਼ਰਧਾ ਪੂਰੀ ਕਰ ਦਿੰਦੇ।
ਬਾਕੀ ਧੂਣਾ ਨਿਸ਼ਾਨੀ ਛੱਡ ਗਿਆ ਆਪਣੀ ਪਾਥੀ ਤੋਂ ਦਿੱਤੀ।
ਉਹਨਾਂ ਆਖਿਆ ਵੀ ਸਾਡਾ ਸਾਡਾ ਜੇ ਚੱਲੇਗਾ ਧੂਣਾ ਤੇ ਡੇਰਾ ਲਾਈ, ਜੇ ਨਾ ਚੱਲੇਗਾ ਤੇ ਨਾ
ਇਹ ਹੁਣ ਵੀ ਚੱਲਦਾ ਹੈ ਜੀ?
ਚੱਲਦਾ ਚੱਲ
ਚਲਾਈ ਦਾ ਮਹਾਰਾਜ ਲੈ।
ਠੀਕ ਹੈ ਜੀ।
ਧੂਣੇ ਸਾਹਿਬ ਦਾ ਮੇਲਾ
ਅੱਛਾ ਜੀ। ਇਹ ਬਾਬਾ ਫਰੀਦ ਜੀ ਦੀ ਮਤਲਬ ਉਹ ਜਗ੍ਹਾ ਹੀ ਆ ਨਾ?
ਪਾਕ ਪਟਨ ਜਾਏ।
ਠੀਕ ਹੈ ਜੀ।
ਹਾਂਜੀ, ਇੱਕ ਸੌ ਤੇ ਚਾਲੀ ਕੋਠੇ ਹਨ ਇੱਥੇ,
ਅੱਠ ਫਰਵਰੀ ਦਾ ਮੇਲਾ ਕਰਾਈਦਾ ਹੈ।
ਠੀਕ ਹੈ ਜੀ।
ਇੱਕ ਸੌ ਚਾਲੀ ਕੋਠੀਆਂ ਹਨ ਆ
ਅੱਛਾ ਜੀ।
ਬਾਕੀ ਉਹ ਦਰਬਾਰ ਦੇ ਅੰਦਰ ਦੇਖ ਲਓ।
ਬਣੀਆਂ, ਸੱਤਰ ਥੱਲੇ ਸੱਤਰ ਉੱਤੇ। ਮੈਂ ਆਪਣੇ ਹੱਥਾਂ ਲੋਕਾਂ ਨੇ ਫਿਰ ਇਹ ਦੇੜ ਕੇ ਲੈ ਪਤਾ ਆਪਣੀ ਫਿਰ ਲੱਗਾ ਵਿਖਾਉਣ।
ਬਿਲਕੁਲ ਜੀ।
ਇਹਨਾਂ ਨੇ ਫਿਰ ਉਹਨੂੰ ਕੈਦ ਕੀਤਾ ਖੂਹ ਖੂਹ 'ਚ,
ਅੱਛਾ ਜੀ।
ਪੁੰਨਿਆ ਦੇ ਅਗਲੇ ਦਿਨ ਪਹਿਲਾਂ।
ਅੱਛਾ, ਅੱਜ ਵੀ ਕੈਦ ਵਾ?
ਅੱਜ ਵੀ ਕੈਦ ਆ।
ਅੱਛਾ ਜੀ।
ਹਾਂਜੀ, ਇਹਨੂੰ ਹੁਣ ਮੇਲੇ ਲਾ ਕੇ ਛੁੱਟੀ ਮਿਲੇਗੀ।
ਇੱਕ ਮਹੀਨੇ ਦੀ ਛੁੱਟੀ, ਆਜ਼ਾਦ ਹੁੰਦੇ ਇੱਕ ਮਹੀਨੇ ਵਾਸਤੇ, ਫਿਰ ਆਪਣੇ ਕਹਿ ਦਿੰਦੇ ਕਿ ਆਪਣਾ।
ਹਾਂ, ਇਹ ਮਹੀਨੇ ਵਾਸਤੇ। ਜੋ ਮਨ ਚਾਹੁੰਦੇ ਨੇ ਫਿਰ ਆਪਣੀਆਂ ਕਰਦੇ ਇੱਛਾ ਪੂਰੀਆਂ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਬਾਬਾ ਜੀ ਨੇ ਕਹਿ ਕੇ ਫਿਰ।
ਥੱਲੇ ਖੂਹ।
ਉਹ ਹਾਂਜੀ ਹਾਂਜੀ।
ਅੱਛਾ ਜੀ। ਫਿਰ ਜਦੋਂ ਇਹ ਓਪਨ ਕਰਦੇ ਹੋ ਇਹਨੂੰ,
ਇਹ ਹਵਾ ਦੇ ਨਾਲ ਹੀ ਹੋ ਜਾਂਦਾ ਆਪਣਾ।
ਹਵਾ ਨਾਲ ਹੋ ਜਾਂਦਾ। ਠੀਕ ਹੈ,
ਹਾਂਜੀ, ਆਪਣੀ ਸ਼ਕਤੀ ਭਗਤੀ ਨਾਲ ਉਹਨਾਂ ਨੇ ਨੂੰ ਕੈਦ ਕੀਤਾ।
ਠੀਕ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਵਲੋਗ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਆ ਕਿ ਪਿਛਲਾ ਵਲੋਗ ਵੀ ਬਟਾਲੇ ਏਰੀਏ ਦਾ ਸੀਗਾ। ਬਟਾਲੇ ਏਰੀਏ 'ਚ ਇੱਕ ਨਾ ਕਸ਼ਤੀਵਾਲ ਪਿੰਡ ਪੈਂਦਾ ਹੈ ਜੀ, ਇੱਥੇ ਬਾਬਾ ਫਰੀਦ ਜੀ ਦੀ ਜਗ੍ਹਾ ਆ। ਬਹੁਤ ਸਮਾਂ ਬਾਬਾ ਫਰੀਦ ਜੀ ਨੇ ਇਸ ਜਗ੍ਹਾ ਤੇ ਆ ਕੇ ਤਪੱਸਿਆ ਕੀਤੀ ਸੀ। ਉਹਨਾਂ ਦੇ ਅੱਗੇ ਵੀ ਕਈ ਫੱਕਰ ਫਕੀਰਾਂ ਨੇ ਇੱਕ ਇੱਥੇ ਆ ਕੇ ਭਗਤੀ ਕੀਤੀ ਆ, ਸੇਵਾ ਕੀਤੀ ਆ, ਤਾਂ ਬਹੁਤ ਚਮਤਕਾਰ ਕੀਤੇ ਆ। ਬਹੁਤ ਇਸ ਪਿੰਡਾਂ ਵੱਲ ਬਹੁਤ ਇਤਿਹਾਸਿਕ ਜਗ੍ਹਾ ਆ ਇਹ। ਉੱਥੇ ਚਲਾਂਗੇ, ਜਾ ਕੇ ਗੱਲਬਾਤ ਵੀ ਕਰਾਂਗੇ ਤਾਂ ਕੀ ਉਹਨਾਂ ਨੇ ਚਮਤਕਾਰ ਕੀਤੇ, ਇਸ ਜਗ੍ਹਾ ਦੀ ਕੀ ਮਾਨਤਾ ਆ। ਜਗ੍ਹਾ ਦਿਖਾਉਣ ਦਾ ਮਤਲਬ ਇਹ ਆ ਕਿ ਤਕਰੀਬਨ ਅੱਠ ਸੌ ਸਾਲ ਪੁਰਾਣੀ ਇਹ ਜਗ੍ਹਾ ਆ। ਕਹਿੰਦੇ ਅੱਠ ਸੌ ਸਾਲ ਪਹਿਲਾਂ ਦੇ ਨਮੂਨੇ ਹਜੇ ਤੱਕ ਵੀ ਤੱਕ ਵੀ ਉਸ ਸਥਾਨ ਤੇ ਲੱਗੇ ਹੋਏ ਆ, ਇੱਟਾਂ ਲੱਗੀਆਂ ਹੋਈਆਂ ਆ, ਤੇ ਉਹ ਦੇਖਣ ਜਾ ਰਹੇ ਆ। ਨਾਲੇ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ, ਕਿਉਂਕਿ ਬਾਬਾ ਫਰੀਦ ਜੀ ਦੀ ਦਾ ਨਾਂ ਪੂਰੇ ਵਰਲਡ ਦੇ ਵਿੱਚ ਵਾ। ਉਹਨਾਂ ਨੇ ਕਾਫੀ ਸਮਾਂ ਇਸ ਜਗ੍ਹਾ ਤੇ ਭਗਤੀ ਵੀ ਕੀਤੀ। ਤੇ ਚਲੋ ਚੱਲਦੇ ਆ। ਜਿਹੜੀ ਲੋਕੇਸ਼ਨ ਮੈਂ ਦੱਸ ਦਵਾਂ, ਬਟਾਲੇ ਤੋਂ ਤਕਰੀਬਨ ਜਦੋਂ ਅਸੀਂ ਅਲੀਵਾਲ ਆਉਂਦੇ ਆ, ਅਲੀਵਾਲ ਤੋਂ ਤਕਰੀਬਨ ਦੋ ਦੋ ਕਿਲੋਮੀਟਰ ਪੈਂਦਾ ਆ। ਗੁੱਜਰਵਾਲਾ ਪਿੰਡ ਲੰਘ ਕੇ ਇਹ ਅਗਲਾ ਪਿੰਡ ਵਾ ਜੀ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਆ ਕਿ ਜਿੱਥੇ ਬਾਬਾ ਫਰੀਦ ਜੀ ਨੇ ਭਗਤੀ ਕੀਤੀ ਆ। ਤੇ ਚਲੋ ਦੋਸਤੋ, ਚੱਲਦੇ ਆ ਅੱਗੇ, ਮਿਲਦੇ ਆ ਜਾ ਕੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਚਲੋ ਜੀ।
ਲੋ ਦੋਸਤੋ, ਜਗ੍ਹਾ ਤੇ ਆ ਗਏ ਆ। ਇਹੀ ਐਡਰੈਸ ਦੱਸਿਆ ਸੀਗਾ। ਦੇਖ ਲਓ ਕਿੰਨੀ ਕੁ ਪੁਰਾਣੀ ਇਹ ਇੱਟ ਹੋਊਗੀ। ਜੋ ਦੱਸਣ ਦੱਸਦੇ ਪਏ ਆ, ਉਹ ਇਹੀ ਦੱਸਦੇ ਪਏ ਆ ਕਿ ਬਾਬੇ ਨਾਨਕ ਜੀ ਤੋਂ ਪਹਿਲਾਂ ਦਾ ਇਹ ਸਥਾਨ ਬਣਿਆ ਹੋਇਆ ਆ। ਤਕਰੀਬਨ ਸੱਤ ਅੱਠ ਸੌ ਸਾਲ ਹੋ ਗਏ ਆ ਤੇ ਲੱਗ ਵੀ ਰਿਹਾ ਕਿਉਂਕਿ ਛੋਟੀਆਂ ਛੋਟੀਆਂ ਇੱਟਾਂ ਉਸ ਸਮੇਂ ਦੇ ਵਿੱਚ ਹੀ ਲੱਗਦੀਆਂ ਹੁੰਦੀਆਂ ਸੀ। ਜਿਹੜੀ ਇਹ ਇੱਟ ਵਾ ਨਾ, ਉਸ ਸਮੇਂ ਦੀ ਆ ਤੇ ਛੋਟੀਆਂ ਛੋਟੀਆਂ ਇੱਟਾਂ ਹਜੇ ਤੱਕ ਵੀ ਬਣੀਆਂ ਹੋਈਆਂ ਆ। ਦੇਖੋ, ਨਿੱਕੀਆਂ ਨਿੱਕੀਆਂ ਇੱਟਾਂ ਆ ਤੇ ਬਹੁਤ ਹੀ ਇਤਿਹਾਸਕ ਜਗ੍ਹਾ ਆ ਇਹ। ਬਾਬਾ ਫਰੀਦ ਜੀ ਬਾਬਾ ਫਰੀਦ ਨਾਲ ਸੰਬੰਧਿਤ ਵਾ। ਬਾਬਾ ਫਰੀਦ ਜੀ ਨੇ ਇੱਥੇ ਬਹੁਤ ਸਮਾਂ ਭਗਤੀ ਕੀਤੀ ਆ ਕਹਿੰਦੇ। ਤੇ ਇਹ ਉਹਨਾਂ ਦਾ ਪਰਿਵਾਰ ਲੱਗੂਗਾ ਸ਼ਾਇਦ, ਮੈਨੂੰ ਲੱਗਦਾ ਇੱਧਰ ਹੋਊਗਾ। ਤੇ ਆਪਾਂ ਚੱਲਦੇ ਹਾਂ ਤੇ ਬਾਕੀ ਅੱਗੇ ਜਾ ਕੇ ਗੱਲਬਾਤ ਕਰਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਜਾ ਕੇ ਅੱਗੇ ਗੱਲਬਾਤ ਕਰਦੇ ਹਾਂ, ਜਿਹੜੇ ਵੀ ਇੱਥੇ ਸੇਵਾਦਾਰ ਹੋਣਗੇ, ਕੀ ਉਹਨਾਂ ਨੇ ਬਾਬਾ ਜੀ ਫਰੀਦ ਬਾਰੇ ਕੀ ਇਤਿਹਾਸ ਵਾ, ਸਾਰੀ ਗੱਲਬਾਤ ਕਰਦੇ ਹਾਂ। ਚਲੋ ਦੋਸਤੋ, ਚੱਲਦੇ ਹਾਂ ਅੱਗੇ। ਲੋ ਦੋਸਤੋ, ਦਰਬਾਰ ਦੇ ਵਿੱਚ ਆ ਗਏ ਸੀ। ਬਾਬਾ ਜੀ, ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਇਸ ਦਰਬਾਰ ਦੀ ਕੀ ਹਿਸਟਰੀ ਹੈ ਜੀ? ਅਸੀਂ ਹੁਸ਼ਿਆਰਪੁਰ ਤੋਂ ਆਏ ਹਾਂ ਜੀ। ਬਹੁਤ ਜਾਣਿਆਂ ਤੋਂ ਇਸ ਦਰਬਾਰ ਬਾਰੇ ਸੁਣਿਆ ਸੀਗਾ ਜੀ।
ਇਹ ਸਭ ਤੋਂ ਪਹਿਲਾਂ ਇੱਥੇ ਬਾਬਾ ਫਰੀਦ ਸਾਹਿਬ ਆਏ ਨੇ।
ਅੱਛਾ ਜੀ।
ਆ ਉਹਨਾਂ ਦਾ ਧੂਣਾ ਹੈ ਫਰੀਦ ਜੀ ਦਾ।
ਬਾਬਾ ਫਰੀਦ ਜੀ ਦਾ। ਠੀਕ ਹੈ ਜੀ।
ਫਿਰ ਬਾਬਾ ਜੀ ਗਏ ਪਾਕ ਪਟਣ,
ਠੀਕ ਹੈ ਜੀ।
ਉੱਥੇ ਰਹੇ, ਉੱਥੇ ਇਹਨਾਂ ਦਾ ਸਥਾਨ ਬਣਿਆ।
ਠੀਕ ਹੈ ਜੀ।
ਉੱਥੋਂ ਇਹਨਾਂ ਦੇ ਚੇਲੇ ਬਾਬਾ ਗੋਦੜ ਸ਼ਾਹ, ਉਹਨੂੰ ਬਾਬਾ ਫਰੀਦ ਸਾਹਿਬ ਨੇ ਆਖਿਆ ਕਿ ਜਾਓ ਜਾ ਕੇ ਹੁਣ ਆਪਣਾ ਕਮਾਓ ਤੇ ਖਾਓ, ਜੋ ਸਾਡੇ ਕੋਲ ਗੁਣ ਸੀ ਹਾਂ ਦੇ ਦਿੱਤਾ ਤੁਹਾਨੂੰ।
ਜੀ। ਹੂੰ। ਠੀਕ ਹੈ ਜੀ।
ਤੇ ਇਹਨਾਂ ਅੱਗੋਂ ਬੋਲਿਆ ਕਿੱਥੇ ਆਖੜਾ ਹੈ ਪਹਾੜ ਦੀ ਬਾਈ ਕਾਸਤੀਵਾਲ ਨਗਰ, ਉੱਥੇ ਮੇਰਾ ਧੂਣਾ ਲੱਗਾ ਹੈ, ਉੱਥੇ ਜਾ ਕੇ ਦੇਖਿਓ ਜੇ ਧੂਣਾ ਚੱਲਦਾ ਹੋਵੇਗਾ ਤੇ ਡੇਰਾ ਲਾਇਓ, ਨਹੀਂ ਤੇ ਡੇਰਾ ਨਾ ਲਾਇਓ।
ਜੀ। ਠੀਕ ਹੈ ਜੀ।
ਉੱਥੋਂ ਫਿਰ ਬਾਬਾ ਜੀ ਨੇ ਬਾਬੇ ਗੋਦੜ ਸ਼ਾਹ ਨੂੰ ਰਵਾਨਾ ਕੀਤਾ ਬਾਬੇ ਫਰੀਦ ਸਾਹਿਬ ਨੇ।
ਅੱਛਾ ਜੀ।
ਮਜਲੋ ਮਜਲੀ ਮਜਲੋ ਮਜਲੀ ਕਰਦੇ ਕਰਦੇ ਫਿਰ ਇਹ ਰਿਆਲੀ ਆਏ ਬਾਬੇ ਭੂਰੇ ਵਾਲੇ ਕੋਲ।
ਅੱਛਾ ਜੀ।
ਉੱਥੇ ਆਣ ਕੇ ਇਹ ਠਹਿਰੇ ਕੋਈ ਸੱਤ ਅੱਠ ਦਿਨ।
ਠੀਕ ਆ।
ਉੱਥੇ ਫਿਰ ਤੈਨੂੰ ਪਤਾ ਇਹਨਾਂ ਨੇ ਸਾਧਾਂ ਨੇ ਆਪੋ ਆਪਣੇ ਵਿਚਾਰ ਗੱਲਾਂ ਕਰਨੀਆਂ ਕੀਤੀਆਂ, ਪੁੱਛੀਆਂ ਗਿੱਛੀਆਂ।
ਬਿਲਕੁਲ ਜੀ।
ਤੇ ਉਹ ਅੱਗੋਂ ਕਹਿੰਦੇ ਨੇ ਵੀ ਗੋਦੜ ਸ਼ਾਹ ਠੀਕ ਹੈ, ਪਰ ਤੇਰੇ ਕੋਲ ਇੱਕ ਇੱਕ ਚੀਜ਼ ਹੈ ਨਹੀਂ।
ਅੱਛਾ ਜੀ।
ਬਾਬਾ ਭੂਰੇ ਵਾਲੇ ਕਹਿੰਦੇ, ਰਿਆਲੀ ਵਾਲੇ ਸਾਧੂ ਇਹ ਅੱਗੋਂ ਕਹਿੰਦੇ ਨੇ ਹੱਥ ਜੋੜ ਕੇ ਤੇ ਮਹਾਰਾਜ ਜਿਹੜੀ ਚੀਜ਼ ਨਹੀਂ ਉਹ ਦੱਸ ਦਿਓ।
ਅੱਛਾ ਜੀ। ਠੀਕ ਆ।
ਕਹਿੰਦਾ ਤੇਰੇ ਕੋਲ ਰਿੱਧੀ ਸਿੱਧੀ ਨਹੀਂ,
ਹੂੰ।
ਜਿੰਨਾ ਚਿਰ ਰਿੱਧੀ ਸਿੱਧੀ ਨਾ ਹੋਵੇ ਓਨਾ ਚਿਰ ਕੋਈ ਕੰਮ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ। ਉਹਨਾਂ ਨੇ ਆਖਿਆ ਵੀ ਮਹਾਰਾਜ ਜੀ, ਤੁਸੀਂ ਮੈਨੂੰ ਦੱਸ ਦਿਓ, ਲਿਖ ਗਿਆ।
ਜੀ।
ਤੇ ਉਹਨਾਂ ਨੇ ਫਿਰ ਇਹਨੂੰ ਦੇ ਜੁੰਮੇ ਸ਼ਾਹ ਬਾਲਕ ਦਿੱਤਾ ਵੀ ਇਹ ਲੈ ਜਾ ਨਾਲ ਉੱਥੇ, ਇਹ ਤੇਰਾ ਸਭ ਕੁਝ ਹੀ ਵਿਗੜੇ ਤਿਗੜੇ ਕੰਮ ਸਾਰੇਗਾ।
ਅੱਛਾ ਜੀ। ਠੀਕ ਆ।
ਉਹ ਫਿਰ ਇੱਥੇ ਆ ਕੇ, ਇੱਥੇ ਆਣ ਕੇ ਡੇਰਾ ਲਾਇਆ। ਉਹਨਾਂ ਫਿਰ ਉਹਨੂੰ ਕੋਲ ਰੱਖਿਆ। ਉਹਨਾਂ ਗਊਆਂ ਗੂਆਂ ਚਾਰਨੀਆਂ, ਫਿਰਨਾ ਤੁਰਨਾ। ਉਹਨਾਂ ਫਿਰ ਗਊਆਂ ਚਾਰਦਿਆਂ ਚਾਰਦਿਆਂ ਬਾਹਰ ਜਾਣਾ ਤੇ ਜੱਟਾਂ ਨੇ ਫਲਿਆਂ ਮਗਰ ਲਾ ਦੇਣਾ। ਸਾਰਾ ਦਿਨ ਫਲੇ ਵਾਹੁੰਦੇ ਰਹਿਣਾ, ਲੌਢ ਵਾਲਿਆਂ ਨੂੰ ਗਊਆਂ ਲੈ ਕੇ ਆਉਣਾ, ਇੰਨੇ ਕੁ ਦਾਣੇ ਲੈ ਆਉਣੇ।
ਅੱਛਾ ਜੀ।
ਬਾਬੇ ਜੁੰਮੇ ਸ਼ਾਹ ਨੇ ਉਹ ਲਿਆ ਕੇ ਇਸੇ ਥੜੇ ਦੇ ਦੁਆਲੇ ਛੱਟਾ ਦੇ ਦੇਣਾ।
ਅੱਛਾ ਜੀ।
ਉਹ ਜਿੰਨਾ ਹੀ ਦਾਣਾ ਹੁੰਦਾ ਸੀ, ਉਹ ਸਾਰਾ ਇੱਥੇ ਆ ਜਾਂਦਾ ਹੈ।
ਅੱਛਾ ਜੀ।
ਉਹ ਫਿਰ ਅਗਲੇ ਸਵੇਰੇ ਜੱਟਾਂ ਵੇਖਿਆ ਤੇ ਉੱਥੇ ਤੇ ਨਾੜ ਹੀ ਰਹਿ ਗਿਆ, ਦਾਣੇ ਤੇ ਹੈ ਹੀ ਨਾ।
ਅੱਛਾ ਜੀ।
ਥੋੜੇ ਥੋੜੇ ਦਾਣੇ। ਉਹਨਾਂ ਕਿਹਾ ਵੀ ਆਏ, ਕਿਸੇ ਨੇ ਪੁੱਛਿਆ ਕੀ? ਉਹਨਾਂ ਆਖਿਆ ਏਦਾਂ ਇੱਕ ਬੱਚਾ ਹੀ ਸਾਧੂਆਂ ਦਾ ਤੇ ਉਹ ਹਾਂ ਮੇੜ ਮਗਰ ਲਾਇਆ ਤੇ ਉਹਨੂੰ ਸਾਰਾ ਦਿਨ ਵਾਇਆ ਤੇ ਉਹ ਦੋਡੇਲੇ ਚਲਾ ਗਿਆ।
ਜੀ। ਠੀਕ ਆ।
ਉਹਨਾਂ ਕਿਹਾ ਜਾਓ ਫਿਰ ਬਾਬਾ ਜੀ ਕੋਲ, ਬਾਬੇ ਗੋਦੜ ਸ਼ਾਹ ਕੋਲ ਜਾਓ, ਉਹ ਫਿਰ ਤੁਹਾਨੂੰ ਅੱਗੋਂ ਜੋ ਕੁਝ ਹੋਏਗਾ ਦੱਸਣਗੇ।
ਅੱਛਾ ਜੀ। ਅੱਛਾ ਜੀ।
ਉਹ ਫਿਰ ਇੱਥੇ ਆ ਗਏ। ਇੱਥੇ ਆਣ ਕੇ ਤੇ ਉਹਨਾਂ ਨੇ ਬਾਬਾ ਜੀ ਅੱਗੇ ਫਰਿਆਦ ਕੀਤੀ। ਬਾਬਾ ਜੀ ਨੇ ਜੁੰਮੇ ਸ਼ਾਹ ਨੂੰ ਆਵਾਜ਼ ਮਾਰੀ ਵੀ ਭਗਤਾ ਇੱਧਰ ਆ।
ਅੱਛਾ ਜੀ।
ਆਏ, ਹਾਂ, ਇਹ ਕੀ ਆਂਦੇ ਆ ਭਗਤਾ? ਆਂਦੇ ਆ ਜੀ ਇਹ ਮੈਂ ਕੱਲ ਗਊਆਂ ਲੈ ਕੇ ਇੱਧਰ ਗਿਆ ਸਾਂ ਤੇ ਉੱਥੇ ਇਹ ਕਣਕਾਂ ਗਾਹੁੰਦੇ ਸਨ ਤੇ ਇਹ ਮੈਨੂੰ ਆਂਦੇ ਲੈ ਕਾਕਾ ਮਗਰ ਚਾਰ ਫੇਰੇ ਲਿਆਈ ਤੇ ਅਸੀਂ ਇਹ ਨਾੜ ਫੋਲ ਫਾਲ ਲਈਏ।
ਅੱਛਾ ਜੀ। ਠੀਕ ਆ।
ਤੇ ਮੈਂ ਜੀ ਉਹਨਾਂ ਦੇ ਆਖੇ ਲੱਗ ਕੇ ਤੇ ਮੈਂ ਫਲਾ ਵਾਹੁੰਦਾ ਰਿਹਾ ਸਾਰਾ ਦਿਨ, ਕੋਈ ਮੈਨੂੰ ਅੰਨ ਪਾਣੀ ਨਹੀਂ ਖਵਾਇਆ।
ਹੂੰ। ਅੱਛਾ ਜੀ।
ਚਲੋ ਜਦੋਂ ਗਊਆਂ ਦਾ ਟਾਈਮ ਹੋ ਗਿਆ ਉਹਨਾਂ ਦਾ ਵੀ ਵੀ ਹੁਣ ਡੰਗਰਾਂ ਨੂੰ ਘਰ ਨੂੰ ਜਾਣਾ, ਪੱਠਾ ਦੱਥਾ, ਉਹ ਫਿਰ ਆਉਣ ਲੱਗੇ ਤੇ ਇਹਨੂੰ ਆਂਦੇ ਜਾ ਵੀ ਕਾਕਾ ਹੁਣ ਆਪਣੀਆਂ ਗਊਆਂ ਲੈ ਜਾ।
ਅੱਛਾ ਜੀ।
ਇਹਨੇ ਆਉਂਦੇ ਨੇ ਇੰਨੇ ਕੁ ਦਾਣੇ ਜਾਂ ਮੁੱਠ 'ਚ ਪਾ ਲਏ ਜਾਂ ਜੇਬ 'ਚ ਪਾ ਲਏ, ਇੱਥੇ ਆ ਗਏ।
ਠੀਕ ਆ।
ਉਹਨਾਂ ਆਖਿਆ ਫਿਰ ਬਾਬੇ ਬਾਬਾ ਜੀ ਨੇ ਵੀ ਉਹਨੇ ਆਖਿਆ ਜੀ ਆ ਮੈਂ ਨਹੀਂ ਕੁਝ ਵੀ ਆਂਦਾ, ਦਾਣੇ ਆਂਦੇ ਆ, ਇਹ ਦੇ ਦੇ ਇਹਨਾਂ ਨੂੰ।
ਹਾਂ। ਅੱਛਾ ਜੀ।
ਉਹਨੇ ਫਿਰ ਉਹਨਾਂ ਨੂੰ ਦਾਣੇ ਦਿੱਤੇ ਜੱਟਾਂ ਨੂੰ ਤੇ ਉਹਨਾਂ ਨੂੰ ਆਂਦੇ ਵੀ ਜਾਓ ਜਾ ਕੇ ਤੇ ਬੋਲ ਦੇ ਉੱਤੇ ਖਿਲਾਰ ਦਿਓ, ਖਿਲਾਰ ਕੇ ਤੇ ਡੰਗਰ ਫੇਰਨੇ ਤੇ ਸੰਗ ਫੇ- ਫੋਲਣੇ ਸ਼ੁਰੂ ਕਰ ਦਿਓ।
ਅੱਛਾ ਜੀ। ਅੱਛਾ ਜੀ। ਹੂੰ।
ਇਹ ਜਿੰਨਾ ਮਾਨ ਤੁਹਾਡਾ ਹੋਵੇਗਾ ਤੁਹਾਡੇ ਕੋਲ ਅੱਪੜ ਜਾਏਗਾ। ਇਹਨਾਂ ਗਊਆਂ ਚਾਰਦਿਆਂ ਚਾਰਦਿਆਂ ਫਿਰਨਾ ਚਾਰ ਚਫੇਰੇ ਤੇ ਰਾਹ ਰਾਹ ਹੁੰਦੇ ਸਨ, ਸੰਗਤਾਂ ਆਉਣੀਆਂ, ਕਿ ਬੱਚਾ ਲਿਆਉਣਾ, ਕਿ ਲੜਕੀ ਲਿਆਉਣੀ, ਮੱਥਾ ਟਿਕਾਉਣਾ ਬਾਬਾ ਜੀ ਨੂੰ।
ਅੱਛਾ ਜੀ।
ਤੇ ਇੱਕ ਮਾਤਾ ਬੱਚਾ ਲੈ ਕੇ ਆਈ ਤੇ ਮੱਥਾ ਟੇਕ ਕੇ ਲੰਘੀ ਤੇ ਰਾਹ ਦੇ ਵਿੱਚ ਗਊਆਂ ਚਾਰਦਾ ਸੀ ਤੇ ਆਂਦਾ, ਮਾਤਾ ਕਿੱਧਰ ਚੱਲੀ ਆ?
ਹੂੰ।
ਆਂਦੀ ਆ ਪੁੱਤਰ ਬਾਬਿਆਂ ਨੂੰ ਬੱਚੇ ਨੂੰ ਮੱਥਾ ਟਿਕਾਉਣ ਚੱਲੀ।
ਹੂੰ।
ਉਹ ਇੱਥੇ ਆ ਗਏ। ਇੱਥੇ ਆਣ ਕੇ ਬਾਬਾ ਜੀ ਕੋਲ ਜੋ ਮੱਥਾ ਮੁੱਥਾ ਟੇਕਿਆ ਕੀਤਾ ਕਤਰਿਆ ਤੇ ਉਹਨਾਂ ਨੇ ਫਿਰ ਆਂਦੇ ਨੇ ਵੀ ਜਾ ਮਾਤਾ ਹੁਣ।
ਹੂੰ।
ਮਾਤਾ ਉੱਥੋਂ ਦੀ ਲੰਘ ਗਈ ਜਿੱਥੇ ਡੰਗਰ ਚਾਰਦਾ ਸੀ ਲਾਗੋਂ ਦੀ।
ਜੀ।
ਤੇ ਆਂਦੇ ਮਾਤਾ ਟਿਕਾਈ ਆ ਸਾਧੂਆਂ ਨੂੰ ਮੱਥਾ? ਇਹ ਕੀ ਇਹ ਮੁੰਡਾ ਇਹ ਇਹਦੇ ਕੁੜੀ ਆ, ਕੁੜੀ ਬਣਾਤੀ।
ਅੱਛਾ ਜੀ।
ਉਹ ਕੁੜੀ ਵੇਖ ਕੇ ਫਿਰ ਭੱਜੀ ਬਾਬੇ ਦੇ ਕੋਲ ਆਈ, ਤਰਲਾ ਮਿੰਨਤ ਪਾਇਆ।
ਹੂੰ। ਹੂੰ।
ਉਹ ਆਂਦੇ ਰਾਜ ਕੌਣ ਸੀ ਇਹ ਜੀ? ਇੱਕ ਬਾਲਕ ਉੱਥੇ ਗਊਆਂ ਚਾਰਦਾ ਸੀ। ਤੇ ਉਹਨੇ ਆਖਿਆ ਵੀ ਇਹ ਤੇ ਕੁੜੀ ਹੈ। ਆਂਦਾ ਚੱਲ ਫਿਰ ਤੂੰ ਏਦਾਂ ਕਰ, ਉਧਰ ਨੂੰ ਨਾ ਜਾ ਤੇ ਤੂੰ ਇੱਧਰ ਨੂੰ ਨਹੀਂ ਹੋ ਜਾ।
ਅੱਛਾ ਜੀ।
ਹਾਂਜੀ, ਫਿਰ ਨੇ ਨੇਰੀਆਂ ਲਿਆਉਣੀਆਂ, ਆਪਣੇ ਜੋਸ਼ ਵਿਖਾਲਣੇ ਕੌਤਕ।
ਜੀ।
ਹਾਂਜੀ, ਫਿਰ ਇਹ ਜਗ੍ਹਾ ਮਸ਼ਹੂਰ ਹੋ ਗਈ।
ਜੀ। ਠੀਕ ਆ।
ਤੇ ਫਿਰ ਉਹਨਾਂ ਨੇ ਇੱਕ ਦੋ ਸੌ ਢਾਈ ਸੌ ਕਿੱਲਾ ਜ਼ਮੀਨ ਹੈ ਜਿਹੜੀ ਇਹ ਲੋਕਾਂ ਸਾਂਭੀ ਹੈ।
ਹਾਂ। ਅੱਛਾ ਜੀ।
ਤੇ ਮੈਂ ਇੱਕ ਸਾਲ ਦਾ ਬੱਚਾ ਜਾਂਦਾ ਇੱਥੇ ਆਇਆ।
ਅੱਛਾ ਜੀ।
ਮੇਰੀ ਪਝੱਤਰ ਸਾਲ ਦੀ ਉਮਰ ਹੋ ਗਈ ਬਾਬੇ ਦੇ ਦਰਬਾਰ।
ਅੱਛਾ ਜੀ।
ਪਹਿਲਾਂ ਮੇਰੀ ਦਾਦੀ ਦਾਦਾ ਹਨ, ਮੈਂ ਉਹਨਾਂ ਦੇ ਕੋਲ ਸਾਂ।
ਅੱਛਾ ਜੀ।
ਉਹ ਫਿਰ ਗੁਜ਼ਰ ਕੇ ਤੁਹਾਨੂੰ ਪਤਾ ਫਿਰ ਮੈਂ ਹੀ ਰਹਿਣਾ ਸੀ।
ਹੂੰ।
ਫਿਰ ਮੈਂ ਰਿਹਾ, ਸੇਵਾ ਕਰਦਾ ਰਿਹਾ ਤੇ ਮੇਲਾ ਕਰਾਉਣਾ
ਜਦੋਂ ਚਲੋ ਮੇਲਾ
ਬੱਚੇ ਚੰਦੋ ਚੌਦਵੀਂ ਆ ਜੇਠ ਚ ਆਉਣੀ ਹੈ ਪੁੰਨਿਆ।
ਹੂੰ।
ਨਗਰ ਬੰਦੇ ਖਾਣੇ, ਬੰਦਿਆਂ ਨੇ ਬਾਬਾ ਜੀ ਦਿਹਾੜੀ ਲੈਣੀ ਮੇਰੇ ਕੋਲੋਂ ਵੀ ਆਹ ਉੱਦਾਂ ਨਹੀਂ ਜਾਣਾ ਦਿਹਾੜੀ ਦੇ।
ਅੱਛਾ ਜੀ। ਠੀਕ ਆ।
ਚਲੋ ਮੈਂ ਆਖਣਾ ਵੀ ਆ ਜਾਓ, ਜੋ ਮਾਲਕ ਦੇਗਾ ਤੁਹਾਨੂੰ ਵੀ ਦੇ ਦਾਂਗਾ।
ਹੂੰ। ਬਿਲਕੁਲ।
ਪੀਰ ਦੇ ਅੱਗੇ ਫਰਿਆਦ ਕਰਕੇ ਜਾਣਾ ਵੀ ਤੂੰ ਮੇਰਾ ਪਰਦਾ ਢੱਕਣਾ। ਉਹਨੇ ਜੋ ਮੈਨੂੰ ਦੇਣਾ ਉਹਨਾਂ ਚੋਂ ਮੈਂ ਜਿਹੜੇ ਨਾਲ ਜਾਣੇ ਉਹਨਾਂ ਨੂੰ ਵੀ ਦੇਣਾ,
ਇਲਾਕੇ ਦੀ ਸੰਗਤ ਮਨਾਉਂਦੀ ਮੇਲਾ ਨਾਲ ਸੰਗਤ ਸੰਜੋਗ।
ਠੀਕ ਠੀਕ ਹੈ ਜੀ।
ਉਹਨਾਂ ਨੂੰ ਵੀ ਦੇਣਾ, ਦਿਹਾੜੀ ਦੇਣੀ, ਜਿਹੜਾ ਕੋਈ ਸੰਦ ਖਾਨਾ ਕੋਈ ਗੱਡੀ ਉਹਨੂੰ ਵੀ ਦੇਣਾ।
ਠੀਕ ਆ।
ਫਿਰ ਇੱਦਾਂ ਚਾਰ ਦਸ ਪੰਜ ਪਿੰਡ ਮੰਗ ਤੰਗ ਕੇ ਤੇ ਫਿਰ ਬਾਬਾ ਜੀ ਦਾ ਮੇਲਾ ਕਰਾਉਣਾ, ਲੰਗਰ ਲਾਉਣਾ, ਕਵਾਲ ਲਾਉਣੇ। ਹਾਂਜੀ, ਇੱਦਾਂ ਜੋ ਵੀ ਉਹਨਾਂ ਦਾ ਰਵੱਈਆ ਸੀ ਮੈਂ ਕਰਨਾ, ਦੇਗਾਂ ਦੇਣੀਆਂ, ਲੰਗਰ ਚਲਾਉਣੇ।
ਹੂੰ।
ਬਾਕੀ ਆ ਜਗ੍ਹਾ ਬਾਰੇ ਦੱਸਦੇ ਟਕੇ ਸ਼ਾਹ ਦੀ ਆ, ਜੁਮੇ ਸ਼ਾਹ ਦਾ।
ਫਿਰ ਇੱਦਾਂ ਇੱਥੇ ਇੱਕ ਬਾਬਾ ਟਕੇ ਸ਼ਾਹ ਆ ਵਿਚਕਾਰਲਾ, ਜਿਹੜਾ ਉੱਥੇ ਨੇਚਾ ਨਾ ਦੋ ਪੈਸੇ ਸੁੱਖੇਗਾ ਟਕਾ ਤੇ ਬਾਬਾ ਮੈਂ ਤੇਰੇ ਟਕਾ ਚਾੜਾਂਗੀ, ਮੈਨੂੰ ਪੁੱਤਰ ਦੀ ਦਾਤ ਬਖਸ਼।
ਅੱਛਾ ਜੀ। ਠੀਕ ਆ। ਅੱਛਾ ਜੀ।
ਉਹ ਫਿਰ ਨੇਚਾ ਨਾਲ ਅਗਲੇ ਦੀ ਸ਼ਰਧਾ ਪੂਰੀ ਕਰਦੇ ਆ, ਉਹਨਾਂ ਨੂੰ
ਆ ਬਾਕੀ ਧੂਣਾ ਮਤਲਬ ਧੂਣਾ ਧੂਣੇ ਵਾਲੇ ਹੋ
ਠੀਕ ਹੈ ਜੀ।
ਬੱਚਾ ਦਿੰਦੇ ਆ।
ਜਾ ਮੜਾ ਜਿਹਾ।
ਠੀਕ ਆ।
ਉਹ ਲੋਕੀ ਫਿਰ ਟਕਾ ਚਾੜਦੇ, ਮਾਈਆਂ ਭੜੋਲੀਆਂ ਲਿਆਉਂਦੀਆਂ ਮੇਲਿਆਂ ਤੇ ਬੱਚਿਆਂ ਨੂੰ ਮੱਥੇ ਟਿਕਾਉਂਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਆ। ਦਿਖਾਉਂਦੇ ਇੱਕ ਵਾਰੀ ਹਨਾ ਬਾਬਾ ਜੀ ਦਾ ਧੂਣਾ ਆ।
ਆਹ ਦੇਖੋ,
ਅੱਛਾ, ਇਹ ਬਾਬਾ ਜੀ ਦਾ ਧੂਣਾ ਜਿਹਦੇ ਕਰਕੇ ਉਹ ਇੱਥੇ ਆਏ ਸੀਗੇ, ਹਨਾ?
ਹਾਂਜੀ ਹਾਂਜੀ, ਉਹਨਾਂ ਆਖਿਆ ਵੀ ਸਾਡਾ ਸਾਡਾ ਜੇ ਚੱਲੇਗਾ ਧੂਣਾ ਤੇ ਡੇਰਾ ਲਾਈ, ਜੇ ਨਾ ਚੱਲੇਗਾ ਤੇ ਨਾ
ਨਿਸ਼ਾਨੀ ਛੱਡ ਕੇ ਆਪਣੀ ਪਾਥੀ ਤੋਂ ਦਿੱਤੀ।
ਇਹ ਹੁਣ ਵੀ ਚੱਲਦਾ ਹੈ ਜੀ?
ਚੱਲਦਾ ਚੱਲਦਾ
ਚਲਾਈਦਾ ਮਹਾਰਾਜ ਦਾ
ਠੀਕ ਹੈ ਜੀ।
ਦੋ ਟਾਈਮ ਚਲਾਈ।
ਧੂਣਾ ਕਿਉਂ ਨਹੀਂ ਚਲਾਉਣਾ? ਜਿੱਥੇ ਧੂਣਾ ਨਹੀਂ ਚੱਲਣਾ ਉੱਥੇ ਕੀ ਹੈ? ਆਹ ਦੇਖੋ।
ਅੱਠ ਫਰਵਰੀ ਨੂੰ ਭੰਡਾਰਾ ਹੁੰਦਾ ਬਾਬਾ ਧੂਣੇ ਸਾਹਿਬ ਦਾ ਮੇਲਾ
ਅੱਛਾ ਜੀ, ਇਹ ਬਾਬਾ ਫਰੀਦ ਜੀ ਦੀ ਮਤਲਬ ਉਹ ਜਗ੍ਹਾ ਹੀ ਆ ਨਾ?
ਪਾਕ ਪਟਨ ਜਾਏ।
ਠੀਕ ਹੈ ਜੀ।
ਹਾਂਜੀ, ਇੱਕ ਸੌ ਤੇ ਚਾਲੀ ਕੋਠੇ ਹਨ ਇੱਥੇ,
ਅੱਠ ਫਰਵਰੀ ਨੂੰ ਮੇਲਾ ਕਰਾਈਦਾ ਹੈ।
ਠੀਕ ਹੈ ਜੀ।
ਇੱਕ ਸੌ ਚਾਲੀ ਕੋਠੀਆਂ ਹਨ
ਬਾਕੀ ਉਹ
ਅੱਛਾ ਜੀ।
ਆ ਬਣੀਆਂ, ਸੱਤਰ ਥੱਲੇ ਸੱਤਰ ਉੱਤੇ।
ਬਾਕੀ ਉਹ ਦਰਬਾਰ ਦੇ ਅੰਦਰ ਵੇਖ ਲਓ
ਮੈਂ ਆਪਣੇ ਹੱਥਾਂ ਲੋਕਾਂ ਨੇ ਫਿਰ ਇਹ ਦੇੜ ਕੇ ਲੈ ਗਏ
ਇੱਕ ਸੌ ਚਾਲੀ ਕੋਠੀਆਂ ਭਾਜੀ, ਮਤਲਬ ਇੱਕ ਸੌ
ਕਮਰੇ,
ਕਮਰੇ ਨਿੱਕੇ।
ਚਾਲੀ ਕਮਰੇ ਹੈ ਨਾ?
ਹਾਂ, ਇੱਕ ਸੌ ਚਾਲੀ।
ਠੀਕ ਹੈ। ਕਾਫੀ ਪੁਰਾਣੀ ਬਿਲਡਿੰਗ ਹੈ ਨਾ, ਛੋਟੀਆਂ ਇੱਟਾਂ ਲੱਗੀਆਂ।
ਇਹ ਸੱਤ ਸੌ ਸਾਲ ਪੁਰਾਣਾ ਆ।
ਇਹਨੂੰ ਜੀ ਅੱਠ ਨੌ ਸੌ ਸਾਲ ਹੋ ਗਿਆ ਬਣੀ ਨੂੰ, ਅੱਜ ਦੀ ਥੋੜੀ ਬਣੀ ਹੈ।
ਅੱਛਾ ਜੀ।
ਇਹ ਗੁਰੂ ਨਾਨਕ ਸਾਹਿਬ ਤੋਂ ਫਰੀਦ ਵੱਡੇ ਆ ਨਾ, ਤੇ ਫਿਰ ਇਹ ਬਾਬੇ ਗੁਰੂ ਨਾਨਕ ਤੋਂ ਪਹਿਲਾਂ ਦੀ ਹੈ।
ਹਾਂਜੀ, ਇਹ ਪਹਿਲਾਂ ਦੀ ਆ।
ਹਾਂ,
ਆਓ ਬਾਕੀ ਬਾਬੇ ਦਾ ਦਰਬਾਰ ਅੰਦਰੋਂ ਵੇਖ ਲਓ।
ਠੀਕ ਹੈ ਜੀ। ਚਲੋ ਬਾਬਾ ਜੀ ਆ ਜਾਓ ਜੀ।
ਇੱਧਰ
ਕਿਹਦਾ ਦਰਬਾਰ ਆ?
ਠੀਕ ਹੈ ਜੀ, ਇਹ ਲਾਈਟ ਲਾ ਦਿਓ ਭਾਜੀ ਮਾੜੀ ਜੀ।
ਇਹ ਬਾਬਾ ਜੀ ਰੋਜ਼ਾ ਢਾਤਾ ਸੀ,
ਅੱਛਾ ਜੀ।
ਇਹ ਬੰਦ ਹੋ ਗਈ ਆ,
ਇਹ ਫਿਰ ਮੈਂ ਰੋਜ਼ਾ ਬਣਾਇਆ ਆਪਣੇ ਹੱਥ ਨਾਲ।
ਠੀਕ ਆ।
ਆ ਜਿਹੜਾ ਬਾਬਾ ਜੀ ਦਾ
ਬੰਦ ਹੋ ਗਈ
ਠੀਕ ਹੈ ਜੀ।
ਸਥਾਨ।
ਲੜਦੀ ਰਹੇ। ਮੈਂ ਕੋਈ ਮੇਲਾ ਮਨਾਇਆ ਜਾਂਦਾ
ਚਲੋ ਅੱਛਾ, ਠੀਕ ਹੈ ਜੀ।
ਹਾਂਜੀ,
ਜੇਠ ਦੇ ਪੁੰਨਿਆ ਦੇ ਦਿਨ ਪਹਿਲਾਂ।
ਇੱਕ ਸਾਨੂੰ ਦੱਸਦੇ ਸੀ ਬਜ਼ੁਰਗ ਕੋਈ, ਕਹਿੰਦੇ ਸੀ ਮਿਸਤਰੀਆਂ ਦੀ ਕੋਈ ਕੋਤਕ ਕੀਤੇ ਸੀ ਬਾਬਾ ਜੀ ਨੇ, ਮਿਸਤਰੀ ਕਹਿੰਦੇ।
ਹਾਂ ਹਾਂ,
ਉਹ ਮਤਲਬ ਜਦੋਂ ਇਹ ਮਕਾਨ ਬਣਾਉਂਦੇ ਸਨ ਤੇ ਇੱਟ ਨਾ ਭੁੱਲ ਜਾਂਦੀ ਸੀ, ਤੇ ਬਾਬਾ ਜੀ ਕਹਿੰਦੇ ਹਨ ਮੀਟੋ ਅੱਖਾਂ।
ਅੱਛਾ ਜੀ। ਹਾਂ।
ਉਹ ਅੱਖਾਂ ਮੀਟਦੇ ਹਨ, ਫਿਰ ਮੱਕੇ ਜਾਂਦੇ ਹਨ, ਉੱਥੋਂ ਵੇਖ ਕੇ ਇੱਟਾਂ ਤੇ ਫੇਰ ਆਣ ਕੇ
ਅੱਛਾ
ਨਕਸ਼ਾ ਫੇਰ ਤਿਆਰ ਕਰ ਦਿੱਤਾ।
ਲਾਉਂਦੇ ਸਨ।
ਅੱਛਾ ਜੀ।
ਉਹਨਾਂ ਦਾ ਫਿਰ ਪਿਓਾਂ ਪੁੱਤਾਂ ਦਾ ਰੋਜ਼ਾ ਵੀ ਉਹਨਾਂ ਇੱਥੇ ਬਣਾਇਆ ਵੀ ਗਾਂਹ ਨਾ ਜਾ ਕੇ ਕੋਈ ਤਿਆਰ ਕਰ ਦੇਣ।
ਠੀਕ ਹੈ ਜੀ।
ਹਾਂਜੀ,
ਕੋਈ ਨਕਸ਼ਾ ਭੁੱਲ ਜਾਂਦੇ ਸੀ ਨਾ,
ਉਹ ਬਾਹਰ ਆ।
ਅੱਛਾ ਅੱਛਾ, ਇਹ ਮਿਸਤਰੀ ਨਕਸ਼ਾ ਭੁੱਲ ਜਾਂਦੇ ਸੀਗੇ।
ਹਾਂਜੀ,
ਅੱਛਾ ਜੀ।
ਉਹ ਫਿਰ ਆਂਹਦੇ ਮੀਟੋ ਅੱਖਾਂ ਬਾਬਾ ਜੀ।
ਇਹ ਫਿਰ
ਅੱਛਾ ਜੀ।
ਉਹਨਾਂ ਦਾ ਗਾੜੀ ਨਕਸ਼ਾ ਫਿਰ ਤਿਆਰ ਹੋ ਜਾਂਦਾ ਸੀ, ਫਿਰ ਕੰਮ ਚਲਾ ਦਿੰਦੇ ਸੀ।
ਇਹ ਇਹ ਨਕਸ਼ਾ ਕਿਹੋ ਜਿਹਾ ਤਿਆਰ ਕੀਤਾ ਗਿਆ ਇਹ?
ਮੱਕੇ ਮੰਨੇ ਜਾਂਦਾ
ਆ ਆਹ ਮੱਕੇ ਦਾ ਨਮੂਨਾ ਬਣਾਇਆ।
ਇਹ ਮੱਕਾ ਕਿੱਥੇ ਹੈ ਜੀ ਇਹ?
ਆਹ
ਇਹ ਪਾਕ ਚ, ਪਾਕਿਸਤਾਨ ਚ।
ਅੱਛਾ, ਮੱਕਾ, ਹਾਂ ਠੀਕ ਆ
ਆ ਜਿਹੜਾ ਨਾ ਆਲਾ ਮੰਦਰ, ਇਹ ਮੱਕੇ ਦਾ ਨਮੂਨਾ ਆ ਦੇਖੋ ਨਾ,
ਜੀ। ਠੀਕ ਹੈ ਜੀ, ਮੈਂ ਸਮਝ ਗਿਆ ਜੀ।
ਆ ਜਾਓ।
ਹਾਂ ਉਹ
ਇਹ ਬੁਰੀ ਹਾਲਤ ਦੀ ਮੰਗ ਤੰਗ ਕੇ ਮੈਂ ਫਿਰ ਜੋ ਵੀ
ਬਾਕੀ ਮਿਸਤਰੀ ਡਏ ਨੇ ਸੇਵਾ ਕਰਨ ਡਏ ਨੇ, ਡਏ ਕੋਈ ਤੇ ਸਰਦਾ ਹੋਵੇ ਤੇ ਸੇਵਾ।
ਠੀਕ ਹੈ ਜੀ।
ਆ।
ਠੀਕ ਹੈ ਭਾਜੀ। ਅੱਛਾ, ਇਹ ਨਮੂਨਾ ਜਿਹੜਾ ਮੱਕੇ ਜਿਹੜਾ ਪਾਕਿਸਤਾਨ 'ਚ ਆ, ਉਹਦਾ ਨਮੂਨਾ ਤਿਆਰ ਕੀਤਾ ਗਿਆ ਆ।
ਹਾਂ,
ਹਾਂਜੀ ਹਾਂਜੀ, ਇਹਨਾਂ ਦਾ ਧੂਣਾ ਲੱਗਾ।
ਅੱਛਾ, ਤੇ ਭਗਤੀ ਕਰਕੇ ਗਏ ਆ ਇੱਥੇ।
ਹਾਂ,
ਆਪਣੀ ਨਿਸ਼ਾਨੀ ਛੱਡ ਗਿਆ ਨਾ ਉਹ ਪਾਥੀ
ਠੀਕ ਹੈ ਜੀ। ਧੂਣੇ ਦੀ।
ਧੂਣੇ ਦੀ
ਧੁਖਦੀ, ਤੇ ਉਹਨਾਂ ਕਿਹਾ ਵੀ ਜੇ ਧੂਣਾ ਸਾਡਾ ਧੁਖਦਾ ਹੋਏਗਾ
ਅੱਛਾ ਜੀ। ਹਾਂ।
ਤੇ ਡੇਰਾ।
ਤੇ ਡੇਰਾ ਚਲਾ ਦਿਓ।
ਅੱਛਾ ਜੀ।
ਹਾਂਜੀ ਹਾਂਜੀ,
ਜਦੋਂ ਬਾਬਾ ਫਰੀਦ ਜੀ ਆਏ ਸੀਗੇ ਇੱਥੇ, ਇੱਥੇ ਭਗਤੀ ਕਰਕੇ ਗਏ ਆ।
ਹਾਂ, ਇੱਥੇ ਭਗਤੀ ਕਰਕੇ ਗਏ ਨੇ। ਹਾਂਜੀ ਹਾਂਜੀ, ਤੇ ਉਹ ਫਿਰ ਆਪਣੀ ਪਾਥੀ ਦੀ ਨਿਸ਼ਾਨੀ ਛੱਡ ਗਏ ਸੀ।
ਠੀਕ ਹੈ ਜੀ।
ਬਾਬਾ ਗੋਦਰ ਸ਼ਾਹ ਜੀ ਆਣ ਕੇ ਵੇਖਿਆ ਤੇ ਪਾਥੀ ਚੱਲਦੀ ਸੀ, ਉਹਨਾਂ ਫਿਰ ਇੱਥੇ ਡੇਰਾ ਆਪਣਾ ਡੇਰਾ ਲਾਤਾ।
ਠੀਕ ਹੈ ਜੀ। ਤੇ ਪਾਥੀ ਚੱਲਦੀ ਆ, ਫਿਰ ਉਹਨਾਂ ਨੇ ਡੇਰਾ ਲਾ ਲਿਆ ਆਪਣਾ।
ਹਾਂਜੀ,
ਠੀਕ ਹੈ ਬਾਬਾ ਜੀ।
ਚੰਦੋ ਚੌਦਵੀਂ ਮੇਲਾ ਮਨਾਇਆ।
ਇਹ ਤਾਂ ਬਹੁਤ ਅ, ਚਮਤਕਾਰੀ ਜਗ੍ਹਾ ਹੈ ਜੀ, ਮਤਲਬ ਇਤਿਹਾਸਿਕ ਜਗ੍ਹਾ। ਬਾਬਾ ਫਰੀਦ ਜੀ ਨਾਂ ਹੋਇਆ ਉਹਨਾਂ ਦਾ ਦੁਨੀਆ ਤੇ।
ਹਾਂਜੀ, ਫਿਰ ਉਹਨਾਂ ਜੁੰਮੇ ਸ਼ਾਹ ਦੇ ਜਿਹੜਾ ਬਾਬੇ ਭੂਰੇ ਕੋਲੋਂ ਆਂਦਾ ਸੀ, ਉਹ ਫਿਰ ਤੈਨੂੰ ਪਤਾ ਆਪਣੀ ਫਿਰ ਲੱਗਾ ਵਿਖਾਉਣ।
ਹਾਂਜੀ। ਬਿਲਕੁਲ ਜੀ।
ਇਹਨਾਂ ਨੇ ਫਿਰ ਉਹਨੂੰ ਕੈਦ ਕੀਤਾ ਖੂਹ ਖੂਹ 'ਚ, ਖੂਹ 'ਚ ਦੇ ਵਿੱਚ
ਅੱਛਾ ਜੀ।
ਮੇਲੇ ਲਾਗੇ ਉਹਨੂੰ ਮਹੀਨੇ ਦੀ ਛੁੱਟੀ ਮਿਲਦੀ ਆ
ਦੇ ਕੇ
ਅੱਛਾ ਜੀ।
ਚੰਦੋ ਚੌਦਵੀਂ ਦੇ ਲਾਗੇ।
ਤੇ ਹੁਣ ਆ
ਜੀ ਵੀਰੇ, ਜਿਹੜੇ ਉਹ ਜਿਹੜੇ ਬਾਬਾ ਜੀ ਦੱਸਿਆ ਕਿ ਇੱਕ ਬੱਚੇ ਦੀ ਕਹਾਣੀ ਦੱਸੀ ਆ, ਉਹ ਕੌਣ ਸੀਗੇ?
ਜੁੰਮੇ ਸ਼ਾਹ ਦੇ ਹੀ।
ਉਹ ਜੁਮੇ ਸ਼ਾਹ ਦੇ ਦੇ
ਜੁੰਮੇ ਸ਼ਾਹ ਦੇ ਸੀਗੇ। ਉਹ ਜਿਹੜੇ ਬਾਬਾ ਜੀ ਕੋਲ ਆਉਂਦੇ ਸੀਗੇ, ਉਹਨਾਂ ਨਾਲ ਫਿਰ ਉਹ ਚਮਤਕਾਰ ਉਹ ਕਰ ਦਿੰਦੇ ਸੀਗੇ,
ਹਾਂਜੀ,
ਹਾਂਜੀ ਹਾਂਜੀ।
ਤੇ ਫਿਰ ਉਹਨਾਂ ਨੂੰ ਬਾਈ ਉਹ ਕਿੱਥੇ ਕੈਦ ਕੀਤਾ ਸੀਗਾ?
ਉਹ ਵੇਖੋ ਜੀ, ਉਹਨਾਂ ਦੇ ਉਹ ਜਗ੍ਹਾ ਬਣੀ, ਕੁਟੀਆ ਬਣਾਇਆ, ਖੂਹ ਦੇ ਵਿੱਚ
ਉਹ ਖੂਹ
ਅ- ਅੱਛਾ ਜੀ।
ਕੈਦ ਕੀਤਾ ਉਹਨੂੰ। ਉਹਨੂੰ ਮੇਲੇ ਲਾਗੇ ਛੁੱਟੀ ਮਿਲਦੀ ਆ ਮਹੀਨੇ ਦੀ।
ਉਤੋਂ ਪਲਸਤਰ ਕੀਤਾ
ਅੱਛਾ ਜੀ।
ਉਹ ਕੋਈ ਵੀ ਆਪਣਾ ਦਰਖਤ ਜਾਂ ਨੇਰੀਆਂ ਲੈ ਆਵੇ, ਮੂਸਲ ਡਾ ਲਿਆਉਂਦਾ ਰਿਹਾ ਪਹਿਲੀਆਂ 'ਚ।
ਅੱਛਾ ਜੀ।
ਤੇ ਉਹ ਹੁਣ ਆਪਣਾ ਮੇਲੇ ਲਾਗੇ ਚੰਦੋ ਚੌਧਰੀ ਮੇਲਾ ਮਨਾਇਆ ਜਾਏਗਾ ਜੇਠ ਦੀ ਪੁੰਨਿਆ ਤੋਂ ਇੱਕ ਦਿਨ ਪਹਿਲਾਂ।
ਅੱਛਾ ਜੀ। ਅੱਛਾ, ਅੱਜ ਵੀ ਕੈਦ ਵਾ?
ਅੱਜ ਵੀ ਕੈਦ ਆ।
ਅੱਛਾ ਜੀ।
ਹਾਂਜੀ, ਇਹਨੂੰ ਹੁਣ ਮੇਲੇ ਲਾਗੇ ਛੁੱਟੀ ਮਿਲੇਗੀ।
ਇੱਕ ਮਹੀਨੇ ਦੀ ਛੁੱਟੀ, ਆਜ਼ਾਦ ਹੁੰਦੇ ਇੱਕ ਮਹੀਨੇ ਵਾਸਤੇ, ਫਿਰ ਆਪਣੇ ਕਹਿ ਦਿੰਦੇ ਕਿ ਆਪਣਾ।
ਹਾਂ, ਇਹ ਮਹੀਨੇ ਵਾਸਤੇ ਜੋ ਮਨ ਚਾਹੁੰਦੇ ਨੇ ਫਿਰ ਆਪਣੀਆਂ ਕਰਦੀਆਂ ਇੱਛਾ ਪੂਰੀਆਂ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਬਾਬਾ ਜੀ ਨੇ ਕਹਿ ਕੇ ਫਿਰ ਕੈਦ ਕਰਾਤਾ ਸੀ। ਇਹ ਖੂਹ ਆ ਜੀ,
ਕੈਦ ਕੇ।
ਖੂਹ ਥੱਲੇ
ਹਾਂਜੀ ਹਾਂਜੀ।
ਦੇਖ ਸਕਦੇ ਹਾਂ ਆਪਾਂ।
ਦੇਖੋ ਵੇਖੋ
ਆ ਜਾ
ਰਸਤਿਆ ਖੂਹ।
ਆ ਇਹਨਾਂ ਟਕੇ ਸ਼ਾਹ ਰੋਜਾ ਆ ਬਾਬਾ ਜੀ ਦਾ।
ਠੀਕ ਹੈ ਜੀ।
ਹਾਂ, ਇਹ ਮੈਂ ਆਪਣੇ ਹੱਥ ਨਾਲ ਤਿਆਰ ਕੀਤੇ ਆ, ਪਹਿਲਾਂ ਢਾਤੇ ਹਨ।
ਅੱਛਾ, ਇਹ ਖੂਹ ਆ ਨਾ ਜੀ। ਠੀਕ ਹੈ ਜੀ। ਆਪਾਂ ਇੱਦਾਂ ਠੀਕ ਆ।
ਇਹ ਆ ਜੀ
ਅੱਛਾ ਜੀ, ਇਹ ਥੱਲੇ ਖੂਹ ਆ ਵੀਰੇ?
ਖੂਹ, ਹਾਂਜੀ ਹਾਂਜੀ।
ਥੱਲੇ ਖੂਹ
ਅੱਛਾ ਜੀ। ਫਿਰ ਜਦੋਂ ਇਹ ਓਪਨ ਕਰਦੇ ਹੋ ਇਹਨੂੰ,
ਇਹ ਹਵਾ ਦੇ ਨਾਲ ਹੀ ਹੋ ਜਾਂਦਾ ਆਪਣਾ।
ਹਵਾ ਨਾਲ ਹੋ ਜਾਂਦਾ। ਠੀਕ ਹੈ।
ਹਾਂਜੀ, ਆਪਣੀ ਸ਼ਕਤੀ ਭਗਤੀ ਨਾਲ ਉਹਨਾਂ ਨੇ ਨੂੰ ਕੈਦ ਕੀਤਾ।
ਠੀਕ ਆ।
ਹਾਂਜੀ।
ਠੀਕ ਆ ਵੀਰੇ। ਆਜੋ ਬਾਬਾ ਜੀ।
ਨੰਬਰ।
ਨਹੀਂ, ਪਹਿਲਾਂ ਐਡਰੈਸ ਬੋਲ ਦਿਓ ਜੀ, ਕੀ ਹੈ ਇਸ ਜਗ੍ਹਾ ਦਾ?
ਜਗ੍ਹਾ ਦਾ ਐਡਰੈਸ ਪਿੰਡ ਕਾਸਤੀਵਾਲ,
ਜ਼ਿਲ੍ਹਾ ਗੁਰਦਾਸਪੁਰ ਆ।
ਅੱਛਾ ਜੀ। ਜ਼ਿਲ੍ਹਾ?
ਪਿੰਡ ਕਾ
ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਪਿੰਡ ਕਾਸਤੀਵਾਲ।
ਅੱਛਾ ਜੀ। ਹਾਂਜੀ। ਅੱਛਾ ਜੀ।
ਕਾਸਤੀਵਾਲ ਦੀ ਜਗ੍ਹਾ ਖਾਨਗਾਹ ਕਰਕੇ ਵੱਜਦੀ ਹੈ।
ਠੀਕ ਆ।
ਬਾਬੇ ਗੁੱਦਰ ਸ਼ਾਹ ਦਾ ਦਰਬਾਰ, ਜਿੱਥੋਂ ਮਰਜ਼ੀ ਪੁੱਛ ਲਓ ਤੁਹਾਨੂੰ।
ਠੀਕ ਆ ਜੀ। ਬਟਾਲੇ ਤੋਂ ਕਿੰਨੇ ਕਿਲੋਮੀਟਰ ਆ ਜੀ ਇਹ?
ਇਹ ਦਸ ਦਸ ਦਸ
ਇਹ ਸੱਤ ਕਿਲੋਮੀਟਰ।
ਤੇ ਅਲੀਵਾਲ ਤੋਂ ਸਿਰਫ ਦੋ ਕਿਲੋਮੀਟਰ ਵਾ।
ਕਿਲੋਮੀਟਰ ਹੈਗਾ, ਦੋ ਕਿਲੋਮੀਟਰ ਦੂਰੀ ਤੇ ਹੈ।
ਹਾਂਜੀ,
ਅਲੀਵਾਲ ਤੋਂ ਸਿਰਫ ਦੋ ਕਿਲੋ। ਤੇ ਇਹ ਸੀ ਅ, ਬਾਬਾ ਫਰੀਦ ਜੀ ਦਾ ਧੂਣਾ ਤੇ ਉਹਨਾਂ ਦੇ ਵੱਲ ਦੇ ਗੋਦੜ ਸ਼ਾਹ ਜੀ।
ਤੇ ਉਹਨਾਂ ਦਾ ਚੇਲਾ ਗੋਦੜ ਸ਼ਾਹ।
ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ। ਧੰਨਵਾਦ, ਸ਼ੁਕਰੀਆ।